ਹੁਣ ਜੀ ਚੌਥੀ ਸਿਲਾਈ, ਚੌਥੀ ਸਿਲਾਈ ਵੀ ਸੇਮ ਸਾਡੀ ਉਹਦੇ ਵਰਗੀ ਬਣਨੀ ਆ ਜਿੱਦਾਂ ਅਸੀਂ ਸਿੱਧਾ ਪੁੱਠਾ ਬੁਣਿਆ। ਇਹ ਦੇਖੋ, ਪੁੱਠੇ ਤੇ ਪੁੱਠਾ, ਸਿੱਧੇ ਤੇ ਸਿੱਧਾ, ਫਿਰ ਪੁੱਠੇ ਤੇ ਪੁੱਠਾ, ਸਿੱਧੇ ਤੇ ਸਿੱਧਾ, ਸਿੱਧਾ ਪੁੱਠਾ, ਸਿੱਧਾ ਪੁੱਠਾ, ਬਸ ਇੱਕ ਸਿੱਧਾ ਇੱਕ ਪੁੱਠਾ ਬਣਾ ਕੇ ਤੁਸੀਂ ਇੱਦਾਂ ਹੀ ਬਾਰਡਰ ਦੀ ਤਰ੍ਹਾਂ ਇਹਨੂੰ ਕਰ ਲੈਣਾ। ਸਿੱਧਾ ਪੁੱਠਾ ਹੀ ਹੈ ਜੀ ਇਹ, ਕੋਈ ਇਹਦੇ 'ਚ ਕੋਈ ਤੁਸੀਂ ਹੇਰ ਫੇਰ ਕੋਈ ਕੁਝ ਨਹੀਂ ਕਰਨਾ, ਕਿਉਂਕਿ ਅਜੇ ਸਿੱਖ ਰਹੇ ਆ ਤਾਂ ਫਿਰ ਸਿੱਖਣਾ ਹੈ ਬਸ। ਬਹੁਤ ਨਾਈਸ ਡਿਜ਼ਾਈਨ, ਲਵਲੀ। ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਕਿਸ ਤਰੀਕੇ ਨਾਲ ਬਣਿਆ ਤੁਹਾਡਾ ਡਿਜ਼ਾਈਨ। ਕੁਐਰੀ ਕੋਈ ਹੈ ਉਹ ਵੀ ਤੁਸੀਂ ਦੱਸ ਸਕਦੇ ਆ। ਇਹ ਦੇਖੋ, ਇਹ ਆ ਗਏ ਜੀ, ਇਹ ਸਿੱਧਾ ਪੁੱਠਾ ਬਸ, ਕੋਈ ਅਸੀਂ ਨਹੀਂ ਕੀਤਾ ਇਹਦੇ ਵਿੱਚ, ਕੁਝ ਨਹੀਂ ਕੀਤਾ। ਦੋ ਸਲਾਈਆਂ ਇਦਾਂ ਹੀ ਸੇਮ ਆ ਗਈਆਂ। ਪਹਿਲੀ ਸਿੱਧੀ ਸਿਲਾਈ ਸਭ ਤੋਂ ਨੰਬਰ 1 ਤੇ ਸਿੱਧੀ, 2 ਨੰਬਰ ਤੇ ਅਸੀਂ ਸਕਿਪ ਕੀਤਾ ਕੁੰਡਾ ਇੱਕ ਇੱਕ, ਫਿਰ ਉਸ ਤੋਂ ਬਾਅਦ ਸਿੱਧਾ ਉਲਟਾ, ਸਿੱਧਾ ਉਲਟਾ। ਇਹ ਦੇਖੋ ਜੀ, ਅਸੀਂ ਆ ਗਏ ਅਸੀਂ ਆਪਣੀ। ਦੇਖੋ ਜੀ, ਇਹ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਇਹ ਦੇਖੋ, ਸਿਰਫ ਸਿੱਧਾ ਪੁੱਠਾ ਬੁਣਦੇ ਹੀ ਇਹ ਬਣਦਾ ਆ। ਇਹ ਉਹਨਾਂ ਭੈਣਾਂ ਲਈ ਆ ਜਿਨ੍ਹਾਂ ਨੂੰ ਸਿੱਧੇ ਪੁੱਠੇ ਤੋਂ ਇਲਾਵਾ ਨਹੀਂ ਆਉਂਦਾ, ਜ਼ਿਆਦਾ ਬੁਣਨਾ ਨਹੀਂ ਆਉਂਦਾ, ਜ਼ਿਆਦਾ ਘਟਾਉਣਾ ਵਧਾਉਣਾ ਜ਼ਿਆਦਾ ਅਜੇ ਨਹੀਂ ਪਤਾ, beginners, ਇਹ ਉਹਨਾਂ ਵਾਸਤੇ ਡਿਜ਼ਾਈਨ ਆ। ਇੱਕ ਸਿੱਧਾ ਕੁੰਡਾ, ਇੱਕ ਪੁੱਠਾ ਕੁੰਡਾ, ਬਸ ਸਿੱਧਾ ਪੁੱਠਾ ਬੁਣਦੇ ਸਾਰ ਹੀ ਇਹ ਡਿਜ਼ਾਈਨ ਜਿਹੜਾ ਆ ਇਹ ਬਣ ਜਾਂਦਾ। ਦੇਖੋ, ਬਹੁਤ ਨਾਈਸ, ਬਹੁਤ ਲਵਲੀ ਡਿਜ਼ਾਈਨ ਹੈ, ਪਿਆਰਾ ਡਿਜ਼ਾਈਨ ਹੈ, ਤੁਸੀਂ ਇਹ ਬਣਾ ਸਕਦੇ ਆ।